ਜੀ, ਹੁਸ਼ਿਆਰਪੁਰ ਨਿਊਜ਼ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਚੇਤਨ ਕਸ਼ਯਪ ਤਾਂ ਇੱਕ ਵੱਡੀ ਅਪਡੇਟ ਲੈ ਕੇ ਤੁਹਾਡੇ ਸਾਰਿਆਂ ਦੇ ਸਾਹਮਣੇ ਰੂਬਰੂ ਹੋਇਆ। ਹਾਲਾਂਕਿ ਅਦਾਰਾ ਹੁਸ਼ਿਆਰਪੁਰ ਨਿਊਜ਼ ਵੱਲੋਂ ਸਵੇਰ ਵਕਤ ਵੀ ਖਬਰ ਨੂੰ ਸਾਂਝਾ ਕੀਤਾ ਗਿਆ ਸੀ ਆਪਣੇ ਦਰਸ਼ਕਾਂ ਦੇ ਨਾਲ, ਤਾਂ ਹੁਣ ਵੀ ਸਾਨੂੰ ਜਿਹੜੇ ਦੋ ਚਾਰ ਲੋਕਾਂ ਦੇ ਜਿਹੜੇ ਉਹ ਫੋਨ ਆ ਰਹੇ ਸੀਗੇ ਸਾਡੇ ਦਰਸ਼ਕਾਂ ਦੇ, ਜਾਂ ਜਿਹੜੇ ਲੋਕਾਂ ਨੇ ਹਿਮਾਚਲ ਨੂੰ ਜਾਣਾ ਹੈ, ਉਹਨਾਂ ਵੱਲੋਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ, ਕਿਉਂਕਿ ਪਿਛਲੇ ਕੁਝ ਸਮੇਂ ਤੋਂ ਹਿਮਾਚਲ ਪ੍ਰਦੇਸ਼ ਦੇ ਵਿੱਚ ਜਿਸ ਤਰ੍ਹਾਂ ਪੰਜਾਬੀ ਨੌਜਵਾਨਾਂ ਦੇ ਨਾਲ ਜੋ ਘਟਨਾਵਾਂ ਵਾਪਰ ਰਹੀਆਂ ਨੇ, ਉੱਥੋਂ ਦੇ ਸਥਾਨਕ ਲੋਕਾਂ ਵੱਲੋਂ ਜਿੱਦਾਂ ਇੱਕ ਦੁਰਵਿਵਹਾਰ ਹੈ ਜਿਹੜਾ ਪੰਜਾਬੀਆਂ ਦੇ ਨਾਲ ਕੀਤਾ ਜਾ ਰਿਹਾ, ਸੰਗਤ ਦੇ ਨਾਲ ਕੀਤਾ ਜਾ ਰਿਹਾ, ਉਸ ਨੂੰ ਲੈ ਕੇ ਪੰਜਾਬ ਦੇ ਵਿੱਚ ਵੀ ਹੈ ਉਹ ਜਿਹੜਾ ਸਿੱਖ ਸਮਾਜ ਦੇ ਵਿੱਚ ਜਿਹੜਾ ਕਾਫੀ ਜ਼ਿਆਦਾ ਰੋਸ ਪਾਇਆ ਜਾ ਰਿਹਾ, ਤਾਂ ਉਸ ਨੂੰ ਲੈ ਕੇ ਹੁਸ਼ਿਆਰਪੁਰ ਦੇ ਵਿੱਚ ਇੱਕ ਵੱਡੀ ਮੀਟਿੰਗ ਹੁੰਦੀ ਹੈ ਕੱਲ੍ਹ, ਯਾਨੀ ਕਿ 17 ਮਾਰਚ ਨੂੰ ਹੁਸ਼ਿਆਰਪੁਰ ਦੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਰੇਲਵੇ ਰੋਡ ਵਿਖੇ, ਜਿਸ ਤੋਂ ਬਾਅਦ ਵੱਖ-ਵੱਖ ਸਿੱਖ ਜਥੇਬੰਦੀਆਂ ਵੱਲੋਂ ਫੈਸਲਾ ਸੁਣਾਇਆ ਜਾਂਦਾ ਹੈ ਕਿ ਉਹ 19 ਮਾਰਚ ਦਿਨ ਬੁੱਧਵਾਰ ਨੂੰ ਹੈ ਪੰਜਾਬ ਹੁਸ਼ਿਆਰਪੁਰ ਦੇ ਨਾਲ ਲੱਗਦੇ ਪੰਜਾਬ ਹਿਮਾਚਲ ਬਾਰਡਰ ਤੇ ਜਾਣਗੇ ਤੇ ਉੱਥੇ ਜਾ ਕੇ ਸੜਕਾਂ ਦੇ ਦੋਹਾਂ ਪਾਸਿਆਂ ਤੇ ਖੜੇ ਹੋ ਕੇ ਸ਼ਾਂਤਮਈ ਢੰਗ ਦੇ ਨਾਲ ਰੋਸ ਪ੍ਰਦਰਸ਼ਨ ਕਰਨਗੇ ਹਿਮਾਚਲ ਦੇ ਸਰਕਾਰ ਦੇ ਵਿਰੁੱਧ, ਤਾਂ ਜਾਂ ਜਿਨ੍ਹਾਂ ਵੱਲੋਂ ਇਸ ਤਰ੍ਹਾਂ ਦੀਆਂ ਜਿਹੜੀਆਂ ਉਹ ਗਤੀਵਿਧੀਆਂ ਕੀਤੀਆਂ ਜਾ ਰਹੀਆਂ ਨੇ, ਇਹ ਨੌਜਵਾਨਾਂ ਦੇ ਮੋਟਰਸਾਈਕਲਾਂ ਨੂੰ ਰੋਕ ਕੇ ਉਹ ਮੋਟਰਸਾਈਕਲਾਂ ਤੋਂ ਜਿਹੜੇ ਝੰਡੇ ਉਤਾਰੇ ਜਾ ਰਹੇ ਨੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀਆਂ ਇਹ ਫੋਟੋਆਂ ਦੀ ਬੇਅਦਬੀ ਕੀਤੀ ਜਾ ਰਹੀ ਹੈ, ਤਾਂ ਉਹਨਾਂ ਘਟਨਾਵਾਂ ਤੋਂ ਬਾਅਦ ਸਿੱਖ ਸਮਾਜ ਦੇ ਵਿੱਚ ਕਾਫੀ ਜ਼ਿਆਦਾ ਜਿਹੜਾ ਉਹ ਰੋਸ ਪਾਇਆ ਜਾ ਰਿਹਾ ਹਿਮਾਚਲ ਸਰਕਾਰ ਪ੍ਰਤੀ, ਖਾਸ ਕਰ ਉਹਨਾਂ ਲੋਕਾਂ ਪ੍ਰਤੀ ਜਿਨ੍ਹਾਂ ਵੱਲੋਂ ਇਹਨਾਂ ਘਟਨਾਵਾਂ ਨੂੰ ਅੰਜਾਮ ਦਿੱਤਾ ਜਾ ਰਿਹਾ। ਤੇ ਹੁਣ ਹੁਸ਼ਿਆਰਪੁਰ ਦੇ ਵਿੱਚ ਕੱਲ੍ਹ ਵੱਖ-ਵੱਖ ਸਿੱਖ ਜਥੇਬੰਦੀਆਂ ਦੀ ਮੀਟਿੰਗ ਹੁੰਦੀ ਹੈ ਤੇ ਜਿਸ ਤੋਂ ਬਾਅਦ ਇਸ ਗੱਲ ਦਾ ਫੈਸਲਾ ਕੀਤਾ ਜਾਂਦਾ ਹੈ ਕਿ 19 ਮਾਰਚ ਨੂੰ ਸਵੇਰੇ 10:30 ਵਜੇ ਦੇ ਕਰੀਬ ਵੱਡੀ ਗਿਣਤੀ ਦੇ ਵਿੱਚ ਸਿੱਖ ਆਗੂ, ਸਿੱਖ ਨੌਜਵਾਨ ਇਕੱਤਰ ਹੋਣਗੇ, ਜੋ ਕਿ ਹੁਸ਼ਿਆਰਪੁਰ ਦੇ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ ਰੇਲਵੇ ਰੋਡ ਤੋਂ ਸਵੇਰੇ 10:30 ਵਜੇ ਇੱਕ ਕਾਫਲੇ ਦੇ ਵਿੱਚ ਪੰਜਾਬ ਹਿਮਾਚਲ ਬਾਰਡਰ ਤੇ ਜਾਣਗੇ, ਭਾਵ ਕਿ ਹੁਸ਼ਿਆਰਪੁਰ ਚਿੰਤਪੁਰਨੀ ਮਾਰਗ ਤੇ ਜਾਣਗੇ, ਜਿੱਥੇ ਬੈਰੀਅਰ ਹੈ ਹਿਮਾਚਲ ਦਾ, ਉਸ ਥਾਂ ਤੇ ਜਾਣਗੇ ਜਿੱਥੋਂ ਹਿਮਾਚਲ ਬਾਰਡਰ ਦੀ ਸ਼ੁਰੂਆਤ ਹੁੰਦੀ ਹੈ, ਯਾਨੀ ਕਿ ਜਿੱਥੇ ਦੋ ਸੂਬਿਆਂ ਦਾ ਆਪਸੀ ਮੇਲ ਹੁੰਦਾ ਹੈ, ਬਾਰਡਰ ਤੇ ਜਾਣਗੇ ਤੇ ਸੜਕ ਦੇ ਦੋਹਾਂ ਪਾਸਿਆਂ ਤੇ ਖੜੇ ਹੋ ਕੇ ਹੱਥਾਂ ਦੇ ਵਿੱਚ ਤਖਤੀਆਂ ਲੈ ਕੇ, ਝੰਡੇ ਲੈ ਕੇ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੀਆਂ ਫੋਟੋਆਂ ਨੂੰ ਹੱਥਾਂ ਦੇ ਵਿੱਚ ਫੜ ਕੇ ਉੱਥੇ ਰੋਸ ਪ੍ਰਦਰਸ਼ਨ ਹੈ, ਰੋਸ ਵਿਖਾਵਾ ਜਿਹੜਾ ਉਹਨਾਂ ਵੱਲੋਂ ਕੀਤਾ ਜਾਵੇਗਾ। ਤੇ ਬਹੁਤ ਸਾਰੇ ਲੋਕਾਂ ਦੇ ਜ਼ਿਹਨ ਦੇ ਵਿੱਚ ਇਹ ਗੱਲਾਂ ਆ ਰਹੀਆਂ ਸਨ ਕਿ ਹੋ ਸਕਦਾ ਹੈ ਕਿ ਜਿਹੜੇ ਧਰਨਾਕਾਰੀ ਹੋਣਗੇ, ਮਾਫੀ ਚਾਹੁੰਦਾ, ਕਿ ਜਿਨ੍ਹਾਂ ਵੱਲੋਂ ਇਹ ਰੋਸ ਪ੍ਰਦਰਸ਼ਨ ਕਰਨਾ ਜਾਂ ਪ੍ਰਦਰਸ਼ਨਕਾਰੀ ਹੋਣਗੇ, ਉਹਨਾਂ ਵੱਲੋਂ ਇਹ ਸੜਕ ਨੂੰ ਵੀ ਜਿਹੜਾ ਜਾਮ ਕੀਤਾ ਜਾਵੇਗਾ। ਤਾਂ ਇਸ ਬਾਬਤ ਅਜੇ ਤੱਕ ਇਸ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਜਿਹੜੀ ਉਹ ਸਾਹਮਣੇ ਨਹੀਂ ਆਈ ਹੈ। ਤਾਂ ਅਦਾਰਾ ਹੁਸ਼ਿਆਰਪੁਰ ਨਿਊਜ਼ ਦੀ ਉਹਨਾਂ ਸਿੱਖ ਆਗੂਆਂ ਦੇ ਨਾਲ ਵੀ ਗੱਲਬਾਤ ਹੋਈ ਹੈ, ਕਰਨੈਲ ਸਿੰਘ ਲਵਲੀ ਹੋਣਾਂ ਦੇ ਨਾਲ, ਤਾਂ ਉਹਨਾਂ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਕਿਸੇ ਵੀ ਰਾਹਗੀਰ ਨੂੰ ਜਿਹੜਾ ਤੰਗ ਪਰੇਸ਼ਾਨ ਕਿਸੇ ਵੀ ਸੂਰਤ ਦੇ ਵਿੱਚ ਨਹੀਂ ਕੀਤਾ ਜਾਵੇਗਾ। ਤੇ ਸਭ ਤੋਂ ਵੱਡੀ ਅਪਡੇਟ ਇਹ ਆ ਕਿ ਜਿਹੜਾ ਇਹ ਰੋਸ ਵਿਖਾਵਾ ਹੈ, ਇਹ ਸਿਰਫ ਹੁਸ਼ਿਆਰਪੁਰ ਚਿੰਤਪੁਰਨੀ ਮਾਰਗ ਤੇ ਕੀਤਾ ਜਾਵੇਗਾ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਜ਼ਿਹਨ ਦੇ ਵਿੱਚ ਇਹ ਸਵਾਲ ਵੀ ਆ ਰਹੇ ਨੇ ਜਾਂ ਇਹ ਗੱਲਾਂ ਆ ਰਹੀਆਂ ਨੇ ਕਿ ਹੋ ਸਕਦਾ ਹੈ ਕਿ ਜਿਹੜਾ ਰੋਸ ਵਿਖਾਵਾ ਇਹ ਹੁਸ਼ਿਆਰਪੁਰ ਊਨਾ ਮਾਰਗ ਤੇ, ਭਾਵ ਕਿ ਜੋ ਹੁਸ਼ਿਆਰਪੁਰ ਊਨਾ ਮਾਰਗ ਜਿੱਥੇ ਪੰਜਾਬ ਹਿਮਾਚਲ ਸਰਹੱਦ ਲੱਗਦੀ ਹੈ ਚੱਕ ਸਾਧੂ ਕਾ, ਉਸ ਥਾਂ ਤੇ ਵੀ ਕੀਤਾ ਜਾਵੇਗਾ। ਤਾਂ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਹੈ, ਕਿਉਂਕਿ ਕੱਲ੍ਹ ਸਿੱਖ ਜਥੇਬੰਦੀਆਂ ਵੱਲੋਂ ਮੀਟਿੰਗ ਦੌਰਾਨ ਇਹ ਫੈਸਲਾ ਲਿਆ ਗਿਆ ਸੀ ਕਿ ਚੇਤ ਦੇ ਮਹੀਨੇ ਦੌਰਾਨ ਬਾਬਾ ਬਾਲਕ ਨਾਥ ਦੇ ਜਿਹੜੇ ਉਹ ਚਾਲੇ ਸ਼ੁਰੂ ਹੋ ਚੁੱਕੇ ਨੇ, ਮੇਲੇ ਸ਼ੁਰੂ ਹੋ ਚੁੱਕੇ ਨੇ ਤੇ ਰੋਜ਼ਾਨਾ ਹਜ਼ਾਰਾਂ ਦੀ ਗਿਣਤੀ ਦੇ ਵਿੱਚੋਂ ਜਿਹੜੀ ਉਹ ਸੰਗਤ ਹੈ ਹੁਸ਼ਿਆਰਪੁਰ ਤੋਂ ਵੀ ਜਾਂਦੀ ਹੈ ਬਾਬਾ ਬਾਲਕ ਨਾਥ ਦੇ ਦਰਬਾਰ ਤੇ ਨਤਮਸਤਕ ਹੋਣ ਲਈ। ਤਾਂ ਹੋਰ ਵੀ ਜੋ ਦੂਰ ਦੁਰਾਡਿਆਂ ਤੋਂ ਲੋਕ ਆਉਂਦੇ ਨੇ, ਤਾਂ ਬਹੁਤ ਸਾਰੇ ਲੋਕ ਜਿਵੇਂ ਕਿ ਜਲੰਧਰ, ਅੰਮ੍ਰਿਤਸਰ ਸਾਹਿਬ ਤੋਂ ਆਉਂਦੇ ਨੇ, ਤਾਂ ਉਹ ਵਾਇਆ ਹੁਸ਼ਿਆਰਪੁਰ ਊਨੇ ਵੱਲ ਨੂੰ ਜਿਹੜਾ ਉਹ ਅੱਗੇ ਵਧਦੇ ਨੇ, ਆਪਣੀ ਮੰਜ਼ਿਲ ਵੱਲ ਵਧਦੇ ਨੇ। ਤਾਂ ਉਹਨਾਂ ਮੇਲਿਆਂ ਨੂੰ, ਉਹਨਾਂ ਚਾਲਿਆਂ ਨੂੰ ਵੇਖਦੇ ਹੋਏ, ਮੁੱਖ ਰੱਖਦੇ ਹੋਏ ਉਹਨਾਂ ਵੱਲੋਂ ਇਹ ਫੈਸਲਾ ਲਿਆ ਗਿਆ ਸੀ ਕਿ ਜਿਹੜਾ ਸਿੱਖ ਸਮਾਜ ਹੈ ਉਹ ਹੁਸ਼ਿਆਰਪੁਰ ਊਨਾ ਰੋਡ ਤੇ ਨਹੀਂ, ਬਲਕਿ ਹੁਸ਼ਿਆਰਪੁਰ ਚਿੰਤਪੁਰਨੀ ਮਾਰਗ ਤੇ, ਭਾਵ ਜਿੱਥੇ ਮਾਤਾ ਆਸ਼ਾ ਦੇਵੀ ਦਾ ਮੰਦਿਰ ਹੈ, ਭਾਵ ਜਿੱਥੇ ਹਿਮਾਚਲ ਬੈਰੀਅਰ ਮੌਜੂਦ ਹੈ, ਉਸ ਥਾਂ ਤੇ ਜਾ ਕੇ ਰੋਸ ਵਿਖਾਵਾ ਕਰੇਗਾ। ਤਾਂ ਸਾਡੀ ਜ਼ਿੰਮੇਵਾਰੀ ਸੀ ਕਿ ਤੁਹਾਨੂੰ ਸਹੀ ਤੇ ਸਟੀਕ ਜਾਣਕਾਰੀ ਤੁਹਾਡੇ ਤੱਕ ਪਹੁੰਚਾਈਏ, ਕਿਉਂਕਿ ਬਹੁਤ ਸਾਰੇ ਇਹ ਸਾਨੂੰ ਦਰਸ਼ਕਾਂ ਦੇ ਜਾਂ ਸ਼ਹਿਰ ਵਾਸੀਆਂ ਦੇ ਜਾਂ ਹੋਰਨਾਂ ਲੋਕਾਂ ਦੇ, ਜਿਨ੍ਹਾਂ ਨੇ ਹਿਮਾਚਲ ਵੱਲ ਕੱਲ੍ਹ ਕੂਚ ਕਰਨੀ, ਉਹਨਾਂ ਦੇ ਫੋਨ ਕਾਲਸ, ਮੈਸੇਜ ਆ ਰਹੇ ਸੀ ਕਿ ਸਾਨੂੰ ਸਹੀ ਜਾਣਕਾਰੀ ਹੈ ਜਿਹੜੀ ਉਹ ਦੱਸੀ ਜਾਵੇ ਕਿ ਐਕਚੁਅਲ ਦੇ ਵਿੱਚ ਕੱਲ੍ਹ ਦੇ ਹਾਲਾਤ ਕੀ ਰਹਿਣ ਵਾਲੇ ਨੇ। ਤੇ ਜਾਣਕਾਰੀ ਹੈ ਜਿਹੜੀ ਅਦਾਰਾ ਹੁਸ਼ਿਆਰਪੁਰ ਨਿਊਜ਼ ਨੇ ਤੁਹਾਡੇ ਨਾਲ ਸਾਂਝੀ ਕੀਤੀ ਹੈ ਤੇ ਅਪੀਲ ਵੀ ਹੈ ਕਿ ਇਸ ਸਹੀ ਤੇ ਸਟੀਕ ਜਾਣਕਾਰੀ ਨੂੰ ਤੁਸੀਂ ਹੋਰਨਾਂ ਲੋਕਾਂ ਤੱਕ ਵੀ ਪਹੁੰਚਾ ਦਿਓ ਇਸ ਵੀਡੀਓ ਨੂੰ ਸ਼ੇਅਰ ਕਰਕੇ, ਤਾਂ ਜੋ ਸਾਰੇ ਲੋਕਾਂ ਤੱਕ ਜਿਨ੍ਹਾਂ ਨੇ ਸਫ਼ਰ ਤੈਅ ਕਰਨਾ ਹੈ ਪੰਜਾਬ ਤੋਂ ਹਿਮਾਚਲ ਨੂੰ ਜਾਂ ਹਿਮਾਚਲ ਤੋਂ ਪੰਜਾਬ ਨੂੰ, ਉਹਨਾਂ ਤੱਕ ਸਹੀ ਤੇ ਸਟੀਕ ਜਾਣਕਾਰੀ ਹੈ ਉਹ ਪਹੁੰਚ ਸਕੇ। ਸੋ ਬਹੁਤ ਬਹੁਤ ਧੰਨਵਾਦ ਜੀ।